ਵੀ ਇੱਕ ਬੰਦਾ ਅਸੀਂ ਫੜ ਕੇ ਪੁਲਿਸ ਨੂੰ ਦੇ ਦਈਏ ਰੇਪਿਸਟ ਆ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਆ, ਦੂਜੇ ਦਿਨ ਬੰਦਾ ਸਿੱਧਾ ਜੇਲ੍ਹ ਹੀ ਪਹੁੰਚਦਾ, ਉਹਦਾ ਰਿਮਾਂਡ ਲੈ ਕੇ ਉਹਦੀ ਕੁੱਟਮਾਰ ਜਾਂ ਇੰਟਰੋਗੇਟ ਨਹੀਂ ਕਰਦੇ। ਕੁੜੀਆਂ ਨੂੰ ਲਿਆਉਣ ਵਾਲਾ ਬੰਦਾ ਦਵਿੰਦਰ ਸਿੰਘ ਨਹੀਂ ਇਨਵੋਲਵ ਕੀਤਾ, ਕੁੜੀ ਨੂੰ ਅੰਦਰ ਵਾੜ ਕੇ ਕੁੰਡੀ ਲਾਉਣ ਵਾਲਾ ਚਰਨਜੀਤ ਸਿੰਘ ਇਨਵੋਲਵ ਨਹੀਂ ਕੀਤਾ, ਬਾਬੇ ਦਾ ਪੈਸਾ ਰੱਖਣ ਵਾਲਾ Amritpal Singh ਇਨਵੋਲਵ ਨਹੀਂ ਕੀਤਾ, ਜਿਹੜੀ ਗੱਡੀ ਤੇ ਫੋਰਚੂਨਰ ਜ਼ੀਰੋ ਜ਼ੀਰੋ ਅਠੱਤੀ ਨੰਬਰ ਤੇ ਬਾਬਾ ਕੁੜੀਆਂ ਨੂੰ ਲੈ ਕੇ ਆਉਂਦਾ ਸੀ ਉਹ ਇਹਨਾਂ ਨੇ ਰਿਕਵਰ ਨਹੀਂ ਕੀਤੀ, ਜਿਹੜੇ ਭੋਰੇ 'ਚ ਰੇਪ ਕੀਤੇ ਗਏ ਆ ਉਹ ਹਜੇ ਡੇਰਾ ਸੀਲ ਨਹੀਂ ਕੀਤਾ, ਤੇ ਕਿੱਥੇ ਇਹ ਬੇਇਨਸਾਫੀ ਹੋਈ ਆ? ਜਦੋਂ ਪ੍ਰੂਫ ਦੇਤੇ, ਜਦੋਂ ਬੰਦੇ ਦੀਆਂ ਵੀਡੀਓ ਜਾਰੀ ਕਰਤੀਆਂ, ਬੰਦੇ ਦੀਆਂ ਕਾਲ ਰਿਕਾਰਡਿੰਗਾਂ ਦੇ ਦਿੱਤੀਆਂ, ਕੁੜੀਆਂ ਸਾਹਮਣੇ ਕਰਤੀਆਂ, ਤੇ ਪੁਲਿਸ ਦਾ ਐਕਸ਼ਨ ਹੀ ਕੋਈ ਨਹੀਂ, ਤੇ ਉਹ ਕਹਿੰਦੇ ਆ ਵੀ ਅਸੀਂ ਜੇ ਤੁਸੀਂ ਕੋਈ ਬੋਲੇ ਤਾਂ ਤੁਹਾਡੇ ਤੇ ਪਰਚਾ ਦੇ ਦਾਂਗੇ।
ਹੂੰ ਹੂੰ
ਇਹ ਇਹ ਫਿਰ ਇਹ ਬੇਇਨਸਾਫੀ ਹੋਈ ਆ।
ਹੂੰ
ਜਦੋਂ ਅਸੀਂ ਯਤੀਮ ਹੋਈਏ, ਸਾਡੇ ਸਿਰ ਤੇ ਪਿਓ ਨਾ ਹੋਵੇ ਤੇ ਔਲਾਦ ਨਾਲ ਧੱਕਾ ਹੁੰਦਾ ਹੋਵੇ, ਉਹ ਫਿਰ ਰੋਂਦਾ ਹੀ ਆ। ਉਹ ਕਹਿੰਦੀਆਂ ਵੀਰੇ ਨਾ ਸਾਡਾ ਪਿਓ ਆ ਤੇ ਨਾ ਭਰਾ ਵਾ, ਤੇ ਅਸੀਂ ਕਿਹਦੇ ਕੋਲੇ ਜਾਈਏ?
ਹੂੰ
ਉਹ ਦੁਖੀ ਨਹੀਂ ਹੈ, ਉਹ ਰੱਬ ਨੂੰ ਮਿਹਣਾ ਹੀ ਆ ਵੀ ਸਾਡੇ ਨਾਲ ਧੱਕਾ ਹੋ ਗਿਆ। ਸੋਸ਼ਲ ਮੀਡੀਆ ਇੱਕ ਪਲੇਟਫਾਰਮ ਆ, ਉਹਦੇ ਦੇ ਉੱਤੇ ਕਮੈਂਟ ਕਰਨਾ ਉਹ ਬੁਲਟ ਪ੍ਰੂਫ ਜੈਕਟ ਨਹੀਂ ਬਣ ਜਾਂਦੀ।
ਹੂੰ ਹੂੰ
ਇਹ ਤਾਂ ਮੈਦਾਨ ਦੇ ਵਿੱਚ ਕਿਹੜਾ ਨਾਲ ਆ, ਕਿਹਦੇ ਕੋਲੇ ਢਾਲ ਆ ਤੇ ਕਿਹਦੇ ਕੋਲੇ ਕਿਰਪਾਨ ਆ, ਉੱਥੋਂ ਸਾਬਤ ਹੁੰਦਾ ਵੀ ਕਿਹੜਾ ਨਾਲ ਆ। ਜਦੋਂ ਤੇਰੇ ਕੋਲੇ ਆ ਗਈ, ਤੈਨੂੰ ਬਾਣਾ ਕਾਹਤੋਂ ਦਿੱਤਾ, ਬਾਣੀ ਕਾਹਤੋਂ ਦਿੱਤੀ ਆ, ਤੂੰ ਫੈਸਲਾ ਕਰਨਾ ਵੀ। ਹੁਣ ਅਸੀਂ ਥੋੜ੍ਹੀ ਕਹਿੰਦੇ ਭੈਣੇ ਚੱਕ ਕਿਰਪਾਨ ਉਹਨੂੰ ਮਾਰਦੇ, ਜੇ ਇੰਨੇ ਜੋਗੀ ਹੁੰਦੀ ਸਾਡੇ ਕੋਲੇ ਆਉਂਦੀ ਨਾ। ਬਾਬਾ ਕਹਿ ਦੂਗਾ ਵੀ ਮੈਨੂੰ ਦੋਵਾਂ ਦੀ ਇਕੱਠਿਆਂ ਦੀ ਫੋਟੋ ਦੇ ਦੇ, ਕੁੜੀ ਨੇ ਡਾਟਾ ਸ਼ੇਅਰ ਕਰ ਦੇਣਾ।
ਹੂੰ
ਅਗਲੇ ਦਿਨ ਜੇ ਬਾਬਾ ਕਹੇ ਵੀ ਆ ਜਾ ਨਹੀਂ ਤੇਰੇ ਘਰੇ ਭੇਜੂੰਗਾ ਤੇ ਮੇਰੇ ਨਾਲ ਵੀ ਰਾਤ ਕੱਟ, ਤੇ ਕੁੜੀ ਕੀ ਕਰੂਗੀ?
ਜੀ।
ਹੁਣ ਇੱਕ ਕਮਰਾ ਬੰਦ ਆ, ਵੀਹ ਬਾਈ ਸਾਲ ਦੀ ਕੁੜੀ ਇੱਕ ਅੰਦਰ ਆ ਤੇ ਚਾਲੀ ਸਾਲ ਦਾ ਇੱਕ ਸਾਹਣ ਅੰਦਰ ਆ ਸਾਧ, ਤੇ ਉਹ ਕੀ ਕਰੂਗਾ ਹੁਣ?
ਹੂੰ ਹੂੰ
ਉਹ ਤਾਂ ਕੁੜੀ ਜਾਣਦੀ ਵਿਚਾਰੀ। ਬਾਬੇ ਤੇ ਜ਼ੀਰੋ ਐਫ ਆਈ ਆਰ ਹੋਈ, ਰਿਮਾਂਡ ਹੋਇਆ, ਬਾਬਾ ਜੇਲ੍ਹ ਚਲਾ ਗਿਆ।
ਹੂੰ ਹੂੰ
ਬਾਬੇ ਦੇ ਬਿਆਨ ਮੁੱਕਰ ਗਈ, ਬਾਬਾ ਕੱਲ੍ਹ ਨੂੰ ਜੇਲ੍ਹ ਚੋਂ ਆ ਜਾਊਗਾ, ਬਾਬੇ ਨੇ ਵਕਾਲਤਨਾਮਾ ਸਾਈਨ ਕਰਤਾ, ਬਾਬਾ ਮੁੱਕਰ ਗਿਆ, ਕੁੜੀ ਮੁੱਕਰ ਗਈ, ਤੁਹਾਡੇ ਤੇ ਪਰਚਾ ਆ ਜਾਊਗਾ। ਸਾਨੂੰ ਪੁਲਿਸ ਸੁਨੇਹੇ ਕਿਉਂ ਦੇਵੇ? ਪੁਲਿਸ ਤਾਂ ਇਹ ਕਵੇ ਵੀ ਸੱਚੀ ਆ ਕਹਾਣੀ ਤੇ ਹੁਣ ਬਾਬਾ ਨਿਕਲ ਕੇ ਦਿਖਾਵੇ। ਦਸ ਲੱਖ ਰੁਪਈਆ ਮੰਗਦਾ ਡੀ ਐਸ ਪੀ ਜਸਜੋਤ ਸਿੰਘ, ਜਿੰਨਾ ਰਾਹੀਂ ਸੁਨੇਹੇ ਭੇਜਿਓ, ਕਾਲ ਰਿਕਾਰਡਿੰਗਾਂ ਨੇ, ਤੁਸੀਂ ਸਾਡੇ ਤੇ ਚੜ੍ਹਾਈ ਨਾ ਕਰਿਓ ਨਜਾਇਜ਼।
ਹੂੰ
ਇਹ ਅਸੀਂ ਪੁਲਿਸ ਨੂੰ ਤੇ ਗੌਰਮੈਂਟ ਨੂੰ ਸੁਨੇਹਾ ਦੇਣ ਲਈ conference ਕੀਤੀ ਆ।
ਜੀ।
ਸੱਚੇ ਸੁੱਚੇ ਸਿੰਪਲ ਜਿਹੇ ਬੰਦੇ ਆ, ਰੋਟੀ ਤੇ ਪਾਣੀ ਨਾਲ ਗੁਜ਼ਾਰਾ ਕਰਨ ਵਾਲੀ ਕੌਮ ਦੇ ਬੰਦੇ ਆ ਅਸੀਂ।
ਹੂੰ
ਸਾਡੇ ਉੱਤੇ ਤੁਸੀਂ ਸੋਨੇ ਦਾ ਤੇ ਪੈਸੇ ਦਾ ਇਲਜ਼ਾਮ ਲਾ ਕੇ ਸਾਨੂੰ ਚੋਰ ਨਾ ਸਮਝੋ।
ਹੂੰ
ਇਹ ਗੱਲਾਂ ਬਾਤਾਂ ਇਹ ਆ ਵੀ ਜੇ ਡੀ ਐਸ ਪੀ ਜਸਜੋਤ ਸਿੰਘ ਤੇ ਪੰਜਾਬ ਪੁਲਿਸ ਜਾਂ ਗੌਰਮੈਂਟ ਨੇ ਐਕਸ਼ਨ ਨਾ ਲਿਆ, ਕਿਸੇ ਟਾਈਮ ਉਹ ਪੰਜਾਬ 'ਚ ਅੱਗ ਲਵਾ ਦੂਗਾ ਉਹ। ਇਹ ਕੇਸ ਦੇ ਵਿੱਚ ਪੁਲਿਸ ਨੇ ਐਫ ਆਈ ਆਰ ਕੀਤੀ, ਅਸੀਂ ਭੇਜਿਆ ਤੇ ਐਫ ਆਈ ਆਰ ਹੋਈ ਹੈ, ਕੁੜੀ ਅਸੀਂ ਲੈ ਕੇ ਗਏ ਤਾਂ ਐਫ ਆਈ ਆਰ ਹੋਈ ਹੈ, ਕੁੜੀ ਦੇ ਬਿਆਨ ਦਵਾਏ ਤਾਂ ਐਫ ਆਈ ਆਰ ਹੋਈ ਹੈ।
ਹੂੰ ਜੀ।
ਪੁਲਿਸ ਜਾਂ ਤਾਂ ਇਹ ਕਵੇ ਵੀ Amritpal Singh Mehron ਬਾਬੇ ਨੂੰ ਕੁੱਟ ਕੇ ਚਲਾ ਗਿਆ ਤੇ ਸਾਡੇ ਕਹੇ ਤੇ ਨਹੀਂ ਆਇਆ ਤੇ ਅਸੀਂ ਥਾਣੇ ਗਏ ਆ। ਐਸ ਐਸ ਪੀ ਦਫ਼ਤਰ ਦੇ ਵਿੱਚ ਮੈਂ ਖੁਦ ਗਿਆ। ਅਸੀਂ ਦੇਸ਼ 'ਚ ਰਹਿੰਦੇ ਕਰਕੇ ਅਸੀਂ ਉਹ ਦੇਸ਼ ਦੇ ਜਿਹੜੇ ਕਾਨੂੰਨ ਦੇ ਸੇ- ਠੇਕੇਦਾਰ ਨੇ।
ਹੂੰ
ਜੇ ਇਨਸਾਫ ਦੀ ਗੱਲ ਮਿਲੂਗੀ ਤੇ ਉਹ ਸਾਡੇ ਜਥੇਦਾਰਾਂ ਦੇ ਮੂੰਹ ਨੂੰ ਹੋਊਗੀ, ਸਾਡੇ ਮੂੰਹ ਨੂੰ ਨਹੀਂ ਹੋਣੀ।
ਹੂੰ
ਜੇ ਸਾਡੇ ਮੂੰਹ ਨੂੰ ਹੋਣੀ ਹੈ ਤੇ ਫਿਰ ਆਪਾਂ ਨੂੰ ਹਥਿਆਰਬੰਦ ਹੋਣਾ ਹੀ ਪੈਣਾ। ਅਸਲ ਦੇ ਵਿੱਚ ਸਾਡੇ ਪਿਓ ਸਾਡੇ ਜਥੇਬੰਦੀਆਂ ਦੇ ਮੁਖੀ ਹੈ ਤੇ ਅਕਾਲ ਤਖਤ ਸਾਹਿਬ ਦਾ ਜਥੇਦਾਰ ਸਾਡਾ ਪਿਓ ਆ।
ਹੂੰ
ਜਦੋਂ ਸਾਡਾ ਪਿਓ ਹੀ ਮਰ ਗਿਆ ਲੜਕੀ ਦੀ ਨਹੀਂ, ਅਨੇਕਾਂ ਲੜਕੀ ਦੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਇੱਕ ਡੇਰੇ ਦੇ ਮੁਖੀ ਵੱਲੋਂ ਪੱਤ ਲੁੱਟੀ ਗਈ ਹੋਵੇ ਤੇ ਅਕਾਲ ਤਖਤ ਸਾਹਿਬ ਦਾ ਜਥੇਦਾਰ ਉਡੀਕ ਕੇ ਵੀ ਉਹ ਆਊਗੀ ਤੇ ਮੈਂ ਉਹਦੀ ਸੁਣਵਾਈ ਕਰੂੰਗਾ, ਫਿਰ ਉਹ ਸਾਡਾ ਜਥੇਦਾਰ ਨਹੀਂ ਹੋ ਸਕਦਾ, ਉਹ ਫਿਰ ਗੌਰਮੈਂਟ ਦਾ।
ਪੰਜਾਬ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਬੂਬਣੇ ਸਾਧ ਨੇ, ਡੇਰੇ ਨੇ ਤੇ ਜਿਨ੍ਹਾਂ ਦਾ ਸੱਤਾ ਦੇ ਵਿੱਚ ਵੀ ਕਾਫੀ ਪ੍ਰਭਾਵ ਹੈਗਾ, ਵੋਟ ਬੈਂਕ ਤੇ ਇਹਨਾਂ ਦਾ ਕਾਫੀ ਅਸਰ ਰਹਿੰਦਾ ਹੈਗਾ। ਸੋ ਗੁਰਬਾਣੀ ਤਾਂ ਇਹਨਾਂ ਡੇਰਾਵਾਦੀ ਸਾਧਾਂ ਦਾ ਖੰਡਨ ਕਰਦੀ ਹੀ ਹੈਗੀ ਹੈ, ਪਰ ਹੁਣ ਇਹਨਾਂ ਨੇ ਕੰਮ ਵੀ ਕੁਛ ਇਹੋ ਜਿਹੇ ਕਰਨੇ ਸ਼ੁਰੂ ਕਰ ਦਿੱਤੇ ਕਿ ਵਾਕਿਆ ਹੀ ਇਹਨਾਂ ਤੇ ਗੱਲ ਕਰਨਾ ਬਣਦਾ ਹੈ। ਸੋ ਹਾਲ ਹੀ ਦੇ ਵਿੱਚ ਪੰਜਾਬ ਦੇ ਵਿੱਚ ਕਾਫੀ ਸੋਸ਼ਲ ਮੀਡੀਆ ਦੇ ਉੱਤੇ ਇਹ ਮੁੱਦਾ ਰਿਹਾ ਕਿ ਇੱਕ ਲੜਕੀ ਨੇ ਇਲਜ਼ਾਮ ਲਗਾਏ ਸੀਗੇ, ਉਹ Amritpal Singh Mehron ਉਹਨਾਂ ਦੇ ਕੋਲ ਪਹੁੰਚਦੀ ਆ ਔਰ ਇੱਕ ਸਾਧ ਦੇ ਵੱਲੋਂ ਉਸ ਨੂੰ ਗੁੰਮਰਾਹ ਕਰਕੇ ਵਿਆਹ ਦਾ ਝਾਂਸਾ ਦੇ ਕੇ ਬਲਾਤਕਾਰ ਕਰਨ ਦੇ ਦੋਸ਼ ਸੀਗੇ, ਜਿਸ ਨੂੰ ਲੈ ਕੇ ਉਸ ਦਾ ਵੀਡੀਓ ਵੀ ਵਾਇਰਲ ਹੋਇਆ ਸੀ ਔਰ ਸਾਧ ਨੇ ਇਸ ਨੂੰ ਲੈ ਕੇ ਮਾਫੀ ਵੀ ਮੰਗੀ ਸੀ। ਹਾਲਾਂਕਿ ਉਸ ਤੋਂ ਬਾਅਦ ਇਹ ਕਿਹਾ ਗਿਆ ਕਿ ਉਹਨੇ ਬਿਆਨ ਵਾਪਸ ਲੈ ਲਏ ਹੈਗੇ ਆ। ਅੱਜ ਤੁਸੀਂ ਬੜੇ ਦੁਖੀ ਨਜ਼ਰ ਆਏ ਹੋ, ਇੱਕ ਪਾਸੇ ਇੱਕ ਕੁੜੀ ਦੇ ਇਨਸਾਫ ਦੀ ਤੁਸੀਂ ਲੜਾਈ ਲੜਦੇ ਹੈਗੇ ਆ ਔਰ ਅੱਜ ਜੋ ਤੁਸੀਂ ਜਿਸ ਤਰ੍ਹਾਂ ਨਾਲ ਤੁਸੀਂ ਕਿਹਾ ਕਿ ਅੱਠ ਤੋਂ ਨੌ ਕੁੜੀਆਂ ਨੇ ਜਿਨ੍ਹਾਂ ਨੇ ਤੁਹਾਡੇ ਤੱਕ ਪਹੁੰਚ ਕੀਤੀ ਹੈ ਔਰ ਉਸ ਸਾਧ ਦੇ ਉੱਤੇ ਬਲਾਤਕਾਰ ਦੇ ਇਲਜ਼ਾਮ ਲਗਾਏ ਹੈਗੇ ਆ। ਸੋ ਤੁਹਾਨੂੰ ਕਿਹੜੀ ਗੱਲ ਨੇ ਅੱਜ ਇੰਨਾ ਦੁਖੀ ਕੀਤਾ ਹੋਇਆ, ਕਿਉਂਕਿ ਤੁਸੀਂ ਤਾਂ ਕਾਫੀ ਸਾਰੀਆਂ ਕੁੜੀਆਂ ਦੀ ਇੱਕ ਹਿਸਾਬ ਨਾਲ ਲੜਾਈ ਸਾਹਮਣੇ ਲੈ ਕੇ ਆਏ ਹੋ?
ਦੁ ਦੁਖੀ ਹੋਣਾ ਭੈਣੇ ਇੱਕ ਹੋਰ ਗੱਲ ਹੁੰਦੀ ਆ, ਇਮੋਸ਼ਨਲ ਹੋਣਾ ਹੋਰ ਗੱਲਬਾਤ ਹੁੰਦੀ ਆ। ਉਹ ਇੱਦਾਂ ਵਾ ਵੀ ਜਦੋਂ ਅਸੀਂ ਯਤੀਮ ਹੋਈਏ, ਸਾਡੇ ਸਿਰ 'ਤੇ ਪਿਓ ਨਾ ਹੋਵੇ ਅਤੇ ਔਲਾਦ ਨਾਲ ਧੱਕਾ ਹੁੰਦਾ ਹੋਵੇ, ਉਹ ਫਿਰ ਰੋਂਦਾ ਹੀ ਆ। ਵੀ ਜੇ ਆਪਾਂ ਕਹਿੰਦੇ ਨਹੀਂ ਹੁੰਦੇ, ਜਿਵੇਂ ਸਾਡੇ ਕੋਲ ਕੁੜੀਆਂ ਆਉਂਦੀਆਂ ਵਿਚਾਰੀਆਂ ਭੈਣਾਂ, ਉਹ ਕਹਿੰਦੀਆਂ ਵੀਰੇ ਨਾ ਸਾਡਾ ਪਿਓ ਆ ਅਤੇ ਨਾ ਭਰਾ ਵਾ ਅਤੇ ਅਸੀਂ ਕਿਹਦੇ ਕੋਲੇ ਜਾਈਏ।
ਹੂੰ ਹੂੰ
ਉਹ ਦੁਖੀ ਨਹੀਂ ਹੈ, ਉਹ ਰੱਬ ਨੂੰ ਮਿਹਣਾ ਹੀ ਆ ਵੀ ਸਾਡੇ ਨਾਲ ਧੱਕਾ ਹੋ ਗਿਆ।
ਪਰ Amritpal Singh Mehron ਇੰਨੀ ਵੱਡੀ ਸੋਸ਼ਲ ਮੀਡੀਆ ਫੋਲੋਇੰਗ ਹੈਗੀ ਹੈ, ਤੁਹਾਡੇ ਨਾਲ ਕੀ ਧੱਕਾ ਹੋ ਰਿਹਾ ਹੈਗਾ ਆ? ਲਗਾਤਾਰ ਲੋਕ ਸੋਸ਼ਲ ਮੀਡੀਆ ਤੇ ਤੁਹਾਡੇ ਸਮਰੱਥਾ ਸਮਰੱਥ ਦੇ ਵਿੱਚ ਆਏ ਹੈਗੇ ਆ, ਜਿਹੜੇ ਸਾਧ ਦੇ ਉੱਤੇ ਇਲਜ਼ਾਮ ਸੀਗੇ ਉਹਨਾਂ ਨੇ ਕਿਹਾ ਬਿਲਕੁਲ ਚੰਗਾ ਕੀਤਾ ਜਿਹੜਾ ਤੁਸੀਂ ਉਸ ਦਾ ਪਰਦਾ ਫਾਸ਼ ਕੀਤਾ ਹੈਗਾ। ਸੋ ਹੁਣ ਕਿੱਥੇ ਜਾ ਕੇ ਤੁਹਾਡੇ ਨਾਲ ਨਾ ਇਨਸਾਫੀ ਹੋ ਰਹੀ ਹੈ?
ਭੈਣੇ ਸੋਸ਼ਲ ਮੀਡੀਆ ਇੱਕ ਹੱਥ ਕਾਹਤੋਂ ਕੰਬਦੇ ਤੁਹਾਡੇ?
ਹੂੰ
ਸੋਸ਼ਲ ਮੀਡੀਆ ਇੱਕ ਪਲੇਟਫਾਰਮ ਆ, ਉਹਦੇ ਦੇ ਉੱਤੇ ਕਮੈਂਟ ਕਰਨਾ ਉਹ ਬੁਲਟ ਪ੍ਰੂਫ ਜੈਕਟ ਨਹੀਂ ਬਣ ਜਾਂਦੀ।
ਹੂੰ ਹੂੰ
ਇਹ ਤਾਂ ਮੈਦਾਨ ਦੇ ਵਿੱਚ ਕਿਹੜਾ ਨਾਲ ਆ, ਕਿਹਦੇ ਕੋਲੇ ਢਾਲ ਆ ਅਤੇ ਕਿਹਦੇ ਕੋਲੇ ਕਿਰਪਾਨ ਆ, ਉੱਥੋਂ ਸਾਬਤ ਹੁੰਦਾ ਵੀ ਕਿਹੜਾ ਨਾਲ ਆ।
ਜੀ।
ਇਸ ਕਰਕੇ ਇਨਸਾਫੀ ਕਿੱਥੇ ਆ, ਬੇਇਨਸਾਫੀ ਕਿੱਥੇ ਆ, ਇਹ ਅਸੀਂ ਦੱਸਣ ਲਈ ਹੀ ਕੈਮਰਿਆਂ ਦੇ ਮੂਹਰੇ ਆਏ ਆ ਵੀ ਇੱਕ ਬੰਦਾ ਅਸੀਂ ਫੜ ਕੇ ਪੁਲਿਸ ਨੂੰ ਦੇ ਦਈਏ ਰੇਪਿਸਟ ਆ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਆ, ਦੂਜੇ ਦਿਨ ਬੰਦਾ ਸਿੱਧਾ ਜੇਲ੍ਹ ਹੀ ਪਹੁੰਚਦਾ, ਉਹਦਾ ਰਿਮਾਂਡ ਲੈ ਕੇ ਉਹਦੀ ਕੁੱਟਮਾਰ ਜਾਂ ਇੰਟਰੋਗੇਟ ਨਹੀਂ ਕਰਦੇ।
ਹੂੰ
ਕੁੜੀਆਂ ਨੂੰ ਲਿਆਉਣ ਵਾਲਾ ਬੰਦਾ ਦਵਿੰਦਰ ਸਿੰਘ ਨਹੀਂ ਇਨਵੋਲਵ ਕੀਤਾ, ਕੁੜੀ ਨੂੰ ਅੰਦਰ ਵਾੜ ਕੇ ਕੁੰਡੀ ਲਾਉਣ ਵਾਲਾ ਚਰਨਜੀਤ ਸਿੰਘ ਇਨਵੋਲਵ ਨਹੀਂ ਕੀਤਾ, ਬਾਬੇ ਦਾ ਪੈਸਾ ਰੱਖਣ ਵਾਲਾ Amritpal Singh ਇਨਵੋਲਵ ਨਹੀਂ ਕੀਤਾ, ਜਿਹੜੀ ਗੱਡੀ 'ਤੇ ਫੋਰਚੂਨਰ ਜ਼ੀਰੋ ਜ਼ੀਰੋ ਅਠੱਤੀ ਨੰਬਰ 'ਤੇ ਬਾਬਾ ਕੁੜੀਆਂ ਨੂੰ ਲੈ ਕੇ ਆਉਂਦਾ ਸੀ ਉਹ ਇਹਨਾਂ ਨੇ ਰਿਕਵਰ ਨਹੀਂ ਕੀਤੀ, ਜਿਹੜੇ ਭੋਰੇ 'ਚ ਰੇਪ ਕੀਤੇ ਗਏ ਆ ਉਹ ਹਜੇ ਡੇਰਾ ਸੀਲ ਨਹੀਂ ਕੀਤਾ, ਅਤੇ ਕਿੱਥੇ ਇਹ ਬੇਇਨਸਾਫੀ ਹੋਈ ਆ?
ਹੂੰ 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 ਜੀ।
ਜਦੋਂ ਪ੍ਰੂਫ ਦੇਤੇ, ਜਦੋਂ ਬੰਦੇ ਦੀਆਂ ਵੀਡੀਓ ਜਾਰੀ ਕਰਤੀਆਂ, ਬੰਦੇ ਦੀਆਂ ਕਾਲ ਰਿਕਾਰਡਿੰਗਾਂ ਦੇ ਦਿੱਤੀਆਂ, ਕੁੜੀਆਂ ਸਾਹਮਣੇ ਕਰਤੀਆਂ, ਤੇ ਪੁਲਿਸ ਦਾ ਐਕਸ਼ਨ ਹੀ ਕੋਈ ਨਹੀਂ, ਤੇ ਉਹ ਕਹਿੰਦੇ ਆ ਵੀ ਅਸੀਂ ਜੇ ਤੁਸੀਂ ਕੋਈ ਬੋਲੇ ਤੁਹਾਡੇ ਤੇ ਪਰਚਾ ਦੇ ਦਾਂਗੇ।
ਹੂੰ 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 ਜੀ, ਪਰ ਤੁਹਾਨੂੰ ਨਹੀਂ ਲੱਗਦਾ ਤੁਸੀਂ ਵੀ ਕਈ ਵਾਰ ਕਾਹਲੀ ਕਰ ਜਾਂਦੇ ਹੈਗੇ ਆ, ਕਿਉਂਕਿ ਸੋਸ਼ਲ ਮੀਡੀਆ ਤੇ ਇੱਕ ਵੇਵ ਬਣਦਾ ਹੈਗਾ, ਜਦੋਂ ਪਹਿਲੀ ਕੁੜੀ ਹੀ ਤੁਹਾਡੇ ਕੋਲ ਆਈ ਸੀ, ਤੁਹਾਨੂੰ ਪਤਾ ਮੁੱਦਾ ਇੰਨਾ ਸੈਂਸਿਟਿਵ ਹੈਗਾ, ਤੇ ਉਦੋਂ ਹੀ ਪਹਿਲਾਂ ਤੁਹਾਨੂੰ ਪੁਲਿਸ ਤੱਕ ਪਹੁੰਚਣਾ ਚਾਹੀਦਾ ਸੀਗਾ?
ਇਹ ਇਹ ਫਿਰ ਇਹ ਬੇਇਨਸਾਫ ਹੋਈ ਆ। ਦੇਖੋ, ਮੈਂ ਤੁਹਾਨੂੰ ਦੱਸਦਾ, ਅਸੀਂ ਭੈਣੇ ਸਾਡੇ ਨੀਲਾ ਬਾਣਾ ਪਾਇਆ ਹੋਇਆ ਸੀ, ਅੰਮ੍ਰਿਤਧਾਰੀ ਆ, ਤੇ ਸਾਡੇ ਅਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਦੱਸੇ ਹੋਏ ਸਿਧਾਂਤਾਂ 'ਤੇ ਚੱਲਣ ਵਾਲੇ ਬੰਦੇ ਆ ਅਸੀਂ। ਸਾਡੇ ਕੋਲੇ ਕੋਈ ਭੈਣ ਆ ਗਈ, ਕਹਿੰਦੀ ਵੀਰੇ ਮੇਰਾ ਰੇਪ ਹੋ ਗਿਆ।
ਹੂੰ
ਮੈਂ ਉਹਨੂੰ ਕਹਾਂ ਵੀ ਚੱਲ ਭੈਣੇ ਬੈਠ, ਆਪਾਂ ਪੁਲਿਸ ਕੋਲੇ ਚੱਲਦੇ ਆ, ਤੇ ਸਾਡਾ ਤਾਂ ਗੁਰੂ ਕਹੂਗਾ ਆ ਜਾ ਫਿਰ ਕੜਾਹੇ 'ਚ ਸਿੱਟਾਂ ਤੈਨੂੰ।
ਹੂੰ ਹੂੰ ਬਿਲਕੁਲ। ਹੂੰ
ਜਦੋਂ ਤੇਰੇ ਕੋਲੇ ਆ ਗਈ, ਤੈਨੂੰ ਬਾਣਾ ਕਾਹਤੋਂ ਦਿੱਤਾ, ਬਾਣੀ ਕਾਹਤੋਂ ਦਿੱਤੀ ਹੈ, ਤੂੰ ਫੈਸਲਾ ਕਰਨਾ ਵੀ ਤੂੰ।
ਪਰ ਫਿਰ ਉਸੇ ਕੁੜੀ ਦੀ ਸਮਝੌਤੇ ਦੀ ਸਟੇਟਮੈਂਟ ਵੀ ਤਾਂ ਆਉਂਦੀ ਹੈ ਵੀ ਸਮਝੌਤਾ ਹੋਇਆ।
ਸਮਝੌਤਾ ਇਉਂ ਆ ਵੀ ਗੱਲ ਸੀਗੀ ਵੱਡੀ, ਅਸੀਂ ਭੈਣ ਨੂੰ ਕਿਹਾ ਤੂੰ ਸਾਡੇ ਨਾਲ ਜੰਗ ਨਹੀਂ ਲੜ ਸਕਦੀ, ਜਿਹੜਾ ਕੁਛ ਇੱਥੋਂ ਚੱਕਿਆ ਜਾਂਦਾ ਚੱਕ ਕੇ ਆਪਦਾ ਪਰੇ ਹੋ ਜਾ, ਇਹਨੂੰ ਅਸੀਂ ਸਜ਼ਾ ਆਪਦੀ ਦੇ ਹੀ ਦੇਣੀ ਆ।
ਹੂੰ ਹੂੰ
ਹੁਣ ਅਸੀਂ ਥੋੜ੍ਹੀ ਕਹਿੰਦੇ ਭੈਣੇ ਚੱਕ ਕਿਰਪਾਨ ਉਹਨੂੰ ਮਾਰਦੇ, ਜੇ ਇੰਨੇ ਜੋਗੀ ਹੁੰਦੀ ਸਾਡੇ ਕੋਲੇ ਆਉਂਦੀ ਨਾ।
ਹੂੰ
ਅਸੀਂ ਕਿਸੇ ਗਰੀਬ ਘਰ ਦੀ ਬੱਚੀ ਨੂੰ ਆਪਦੀ ਲੜਾਈ 'ਚ ਵਿੱਚ ਇਨਵੋਲਵ ਨਹੀਂ ਕਰਨਾ ਚਾਹੁੰਦੇ ਸੀ। ਉਹਨੂੰ ਕਿਹਾ ਤੇਰੇ ਨਾਲ ਧੱਕਾ ਹੋਇਆ, ਤੈਨੂੰ ਇਨਸਾਫ ਦਿਵਾਵਾਂਗੇ, ਵੀ ਤੂੰ ਇਹਨੂੰ ਕੁੱਟਮਾਰ ਕਰਦੇ ਆਪ ਵੇਖ ਲਾ ਕਿ ਉਹਦੇ ਸਾਹਮਣੇ ਕੁੱਟਿਆ, ਬਹਾ ਕੇ ਸਾਹਮਣੇ ਵੀ ਇੱਥੇ ਬੈਠ, ਜਿਵੇਂ ਤੈਨੂੰ ਕੁੱਟਦਾ ਹੁੰਦਾ ਸੀ ਤੈਨੂੰ ਤਾਂ ਲਫੇੜਿਆਂ ਨਾਲ ਕੁੱਟਦਾ ਜਾਂ ਵੇਖ ਡਾਂਗਾ ਪੈਂਦੀਆਂ, ਤੇ ਪੈਸੇ ਦੇ ਇਹਨੂੰ, ਤੇ ਉਹਦਾ ਉਹ ਸੈਟੀਸਫਾਈ ਹੋਊਗੀ।
ਹੂੰ ਹੂੰ ਬਿਲਕੁਲ।
ਜਿਹੜੇ ਬੰਦੇ ਨੇ ਮੇਰੀ ਇੱਜ਼ਤ ਨੂੰ ਹੱਥ ਪਾਇਆ, ਉਹਨੂੰ ਮੈਂ ਆਪਦੇ ਸਾਹਮਣੇ ਵੇਖਿਆ, ਉਹਨੂੰ ਦਸ ਬੰਦੇ ਜਾਂ ਪੰਜ ਬੰਦੇ ਕੁੱਟੀ ਜਾਂਦੇ ਆ, ਤੇ ਖੁਸ਼ ਆ ਭੈਣੇ ਉਹ।
ਹੂੰ ਜੀ, ਇਸ ਤੋਂ ਬਾਅਦ ਕਿੰਨੀਆਂ ਕੁ ਕੁੜੀਆਂ ਨੇ, ਜਿਵੇਂ ਤੁਸੀਂ ਦੱਸਿਆ ਕਿ ਕੋਈ ਅੱਠ ਤੋਂ ਨੌ ਕੁੜੀਆਂ ਨੇ ਜਿਨ੍ਹਾਂ ਨੇ ਤੁਹਾਡੇ ਕੋਲ ਆ ਕੇ ਇਸ ਸਾਧ ਬਾਰੇ ਦੱਸਿਆ ਵੀ ਕਿਸ ਤਰ੍ਹਾਂ ਦੇ ਨਾਲ, ਪਹਿਲੀ ਗੱਲ ਤਾਂ ਪੰਜਾਬ ਵਿੱਚ ਇਹੋ ਜਿਹੀ, ਜਦੋਂ ਤੁਸੀਂ ਦੱਸ ਵੀ ਰਹੇ ਸੀ ਤਾਂ ਲੂੰ ਕੰਡੇ ਖੜੇ ਹੋ ਰਹੇ ਸੀਗੇ।
ਅਸਲ ਦੇ ਵਿੱਚ ਭੈਣੇ ਇਹ ਚੱਲ ਕਿੱਥੋਂ ਰਿਹਾ ਵਾ, ਤੁਸੀਂ ਸਮਝ ਜਾਓਗੇ ਇਸ ਗੱਲ ਨੂੰ, ਪੰਜਾਬ ਹੀ ਸਮਝੂਗਾ। ਡੇਰਿਆਂ ਦੇ ਵਿੱਚ ਬੈਠਾ ਸਾਧ ਲਾਣਾ, ਉਹ ਲੋਕਾਂ ਦੇ ਵਿੱਚ ਇਹ ਅਫਵਾਹ ਫੈਲਾ ਦਿੰਦਾ ਹੁੰਦਾ ਵੀ ਸਾਡੇ ਕੋਲੇ ਜਾਦੂ ਮੰਤਰ ਨੇ।
ਹੂੰ ਹੂੰ
ਜਿਵੇਂ ਆਮ ਹੀ ਤੁਸੀਂ ਬੱਸਾਂ ਦੇ ਵਿੱਚ ਜਾਂ ਬੱਸ ਸਟੈਂਡਾਂ ਦੇ ਵਿੱਚ ਜਾਂ ਗੱਡੀਆਂ ਦੇ ਵਿੱਚ ਇਹ ਵੇਖਦੇ ਆ ਵੀ ਸਟਿੱਕਰ ਲੱਗੇ ਹੁੰਦੇ ਆ, ਵਸ਼ੀਕਰਨ ਫਲਾਨੇ ਨੂੰ ਵੱਸ 'ਚ ਕਰੋ, ਮਨ ਮਰਜ਼ੀ ਦਾ ਵਿਆਹ ਕਰਾਓ, ਲਵ ਮੈਰਿਜ ਕਰਾਓ, ਹੁੰਦਾ ਨਾ।
ਹੂੰ ਬਿਲਕੁਲ।
ਉਹ ਬਾਬਿਆਂ ਕੋਲੇ ਵੀ ਇਹ ਗੱਲਾਂ ਬਾਤਾਂ ਹੁੰਦੀਆਂ ਵੀ ਅਸੀਂ ਵੀ ਕਰ ਦਿੰਦੇ ਹਾਂ।
ਹੂੰ
ਹੁਣ ਕੋਈ ਕੁੜੀ ਆ, ਉਹ ਕਿਸੇ ਮੁੰਡੇ ਨੂੰ ਪਸੰਦ ਕਰਦੀ ਆ, ਮੁੰਡਾ ਵਿਆਹ ਕਰਾਉਣ ਲਈ ਰਾਜੀ ਨਹੀਂ, ਘਰੇ ਦੱਸ ਨਹੀਂ ਸਕਦੀ, ਥਾਣੇ ਜਾ ਨਹੀਂ ਸਕਦੀ, ਭਰਾਵਾਂ ਨੇ ਨਾਲ ਨਹੀਂ ਖੜਨਾ, ਉਹ ਮੰਨ ਲਓ ਬਾਬੇ ਕੋਲੇ ਉੱਠ ਗਈ ਵੀ ਬਾਬਾ ਸੌ ਪੰਜਾਹ ਹਜ਼ਾਰ ਰੁਪਈਆ ਮੱਥਾ ਟਿਕਾ ਲੂਗਾ ਤੇ ਮੰਨ ਜੂਗਾ।
ਹੂੰ ਹੂੰ ਬਿਲਕੁਲ।
ਇੱਦਾਂ ਹੀ ਆ। ਬਾਬਾ ਕਹਿ ਦੂਗਾ ਵੀ ਮੈਨੂੰ ਦੋਵਾਂ ਦੀ ਇਕੱਠਿਆਂ ਦੀ ਫੋਟੋ ਦੇ ਦੇ, ਕੁੜੀ ਨੇ ਡਾਟਾ ਸ਼ੇਅਰ ਕਰ ਦੇਣਾ।
ਹੂੰ
ਅਗਲੇ ਦਿਨ ਜੇ ਬਾਬਾ ਕਹੇ ਵੀ ਆ ਜਾ ਨਹੀਂ ਤੇਰੇ ਘਰੇ ਭੇਜੂੰਗਾ ਤੇ ਮੇਰੇ ਨਾਲ ਵੀ ਰਾਤ ਕੱਟ, ਤੇ ਕੁੜੀ ਕੀ ਕਰੂਗੀ?
ਉਹ ਤਾਂ ਪਹਿਲਾਂ ਹੀ ਫਸੀ ਸੀ, ਉਹ ਤਾਂ ਝਾੜੀਆਂ 'ਚ ਨਿਕਲ ਕੇ ਕੰਡਿਆਂ 'ਚ ਫਸ ਗਈ। ਤੇ ਇਹੋ ਜਿਹੀਆਂ ਕਰਤੂਤਾਂ ਕਰਕੇ ਤਾਂ ਬਲੈਕਮੇਲ ਹੁੰਦੇ।
ਹੂੰ
ਉਹ ਕੱਟੀ ਹੋਈ ਦਿਨ ਤੇ ਉਹ ਕੱਟੀ ਹੋਈ ਰਾਤ ਤੇ ਵੀਡੀਓ ਬਣ ਜਾਂਦੀ ਆ, ਤੇ ਮੁੜ ਕੇ ਬਾਬਾ ਜਿੰਨਾ ਚਿਰ ਚਾਹੂਗਾ ਤੇ ਉਨਾ ਚਿਰ ਕਰੂਗਾ।
ਜੀ
ਫਿਰ ਉਹ ਤੇ ਕੀਤਾ ਵਾ, ਇਹੀ ਤਾਂ ਕੇਸ ਸਾਹਮਣੇ ਆਉਂਦੇ ਆ ਸਾਰੇ।
ਜੀ। ਸੋ ਜਿੰਨੇ ਵੀ ਕੇਸ ਸਾਹਮਣੇ ਆਏ, ਉਹਨਾਂ ਸਾਰਿਆਂ 'ਚ ਬਲੈਕਮੇਲ ਕੀਤਾ ਜਾ ਰਿਹਾ ਸੀ ਕੁੜੀਆਂ ਨੂੰ?
ਰਮਨਦੀਪ ਕੌਰ ਕਿਸੇ ਟਰੱਕ ਡਰਾਈਵਰ ਦੇ ਸੰਪਰਕ 'ਚ ਸੀ ਜਿਹਨੇ ਉਹਦੇ ਨਾਲ ਕੀਤਾ, ਉਸ ਚੀਜ਼ ਨੂੰ ਲੈ ਕੇ ਬਾਬੇ ਕੋਲੇ ਗਈ ਸੀ।
ਹੂੰ
ਇੱਕ ਉਹਦੀ ਮਾਂ ਬਿਮਾਰ ਸੀ, ਦੋ ਕੇਸਾਂ ਨੂੰ ਲੈ ਕੇ ਗਈ।
ਅੱਛਾ, ਆਪਣੀ ਅਰਜੋਈ ਲੈ ਕੇ ਗਈ ਸੀ ਤੇ ਫਿਰ ਦੁਬਾਰਾ ਉਹਦੇ ਨਾਲ ਹੀ ਕੁਝ ਹੁੰਦਾ ਹੈ।
ਆਹੀ ਕੁਛ ਹੁੰਦਾ। ਦੂਜੀ ਲੜਕੀ ਆਪਦੇ ਘਰੇ ਲੜਾਈ ਹੁੰਦੀ ਆ, ਉਹ ਕਹਿੰਦੀ ਆ ਵੀ ਬਾਬਾ ਜੀ ਕਿਰਪਾ ਕਰੋ, ਅਰਦਾਸ ਬੇਨਤੀ ਕਰੋ, ਇਹ ਨਾ ਹੋਵੇ।
ਹੂੰ
ਬਾਬਾ ਇਹ ਕਹਿੰਦਾ ਵੀ ਇੱਥੇ ਅਰਦਾਸ ਨਹੀਂ ਹੋਣੀ, ਆਪਾਂ ਜਾ ਕੇ ਡਰੋਲੀ ਭਾਈ ਕਰਦੇ ਮੋਗੇ ਜ਼ਿਲ੍ਹੇ 'ਚ।
ਹੂੰ
ਜਦੋਂ ਕੁੜੀ ਗੱਡੀ 'ਚ ਬਹਿ ਜਾਂਦੀ, ਨਾਲ ਕੋਈ ਸੇਵਾਦਾਰ ਹੁੰਦਾ, ਤੇ ਜਾ ਕੇ ਰਾਹ 'ਚ ਕੰਗਣਾ ਜਿਵੇਂ ਕਹਿ ਦਈਏ ਚੱਲ ਚਾਹ ਪਾਣੀ ਪੀ ਲਈਏ, ਰੁਕਦੇ ਆ।
ਹੂੰ
ਬਾਬੇ ਦਾ ਕਮਰਾ ਲਿਆ ਹੁੰਦਾ ਇੱਕ ਸੌ ਛੇ ਨੰਬਰ, ਤੇ ਕਮਰੇ 'ਚ ਵਾੜ ਕੇ ਉਹ ਕਹਿੰਦੇ ਮਹਾਂਪੁਰਸ਼ ਤਾਂ ਬਾਹਰ ਬਹਿੰਦੇ ਨਹੀਂ, ਅੰਦਰ ਬਹਿਣਗੇ ਵੀ ਕੋਈ ਵੇਖ ਨਾ ਲਵੇ।
ਹੂੰ ਹੂੰ
ਤੇ ਜਦੋਂ ਅੰਦਰ ਕੁੜੀ ਜਾਂਦੀ ਤਾਂ ਕੁੰਡੀ ਬਾਹਰੋਂ ਲੱਗ ਜਾਂਦੀ ਹੈ।
ਜੀ
ਹੁਣ ਇੱਕ ਕਮਰਾ ਬੰਦ ਆ, ਵੀਹ ਬਾਈ ਸਾਲ ਦੀ ਕੁੜੀ ਇੱਕ ਅੰਦਰ ਆ ਤੇ ਚਾਲੀ ਸਾਲ ਦਾ ਇੱਕ ਸਾਹਣ ਅੰਦਰ ਆ ਸਾਧ, ਤੇ ਉਹ ਕੀ ਕਰੂਗਾ ਹੁਣ?
ਹੂੰ ਹੂੰ
ਉਹ ਤਾਂ ਕੁੜੀ ਜਾਣਦੀ ਵਿਚਾਰੀ।
ਬਿਲਕੁਲ। ਹੋਰ ਕੋਈ ਐਲੀਗੇਸ਼ਨ ਵੀ ਇਸ ਬਾਬੇ ਦੇ ਉੱਤੇ ਆਏ ਆ ਕਿ ਜਾਂ ਨਸ਼ਾ ਅ, ਦਿੰਦਾ ਸੀ ਜਾਂ ਨਸ਼ਾ ਕਰਦਾ ਹੋਵੇ ਜਾਂ ਹੋਰ ਕੋਈ ਚੀਜ਼ਾਂ?
ਉਹਦੇ ਕਮਰੇ ਉਹਦੇ ਉਹ ਕਮਰੇ 'ਚ ਜਿੱਥੇ ਅਸੀਂ ਗਏ ਸੀ, ਉੱਥੋਂ ਬਹੁਤ ਨਸ਼ੇ ਦੀਆਂ ਗੋਲੀਆਂ ਮਿਲੀਆਂ।
ਹੂੰ
ਹਾਂ, ਬਹੁਤ ਉੱਥੋਂ ਬਹੁਤ ਕੁਛ ਮਿਲਿਆ ਇੱਦਾਂ ਦਾ ਵੀ ਸਰੀਰਕ ਸੰਬੰਧ ਬਣਾਉਣ ਸੰਬੰਧੀ ਜੋ ਵਸਤੂਆਂ ਵਰਤਦੇ ਹੋਣਗੇ, ਉਹ ਸੀਗੀਆਂ ਸਿੰਘਾਂ ਨੇ ਦੱਸੀਆਂ। ਮੈਂ ਕਿਹਾ ਚਲੋ ਕੋਈ ਨਾ ਸੱਟ ਦੋ, ਆਪਾਂ ਲੈਣਾ ਕੀ ਆ। ਪਰ ਹਾਲਾਂਕਿ ਕੋਲੇ ਗੁਰੂ ਗ੍ਰੰਥ ਸਾਹਿਬ ਦੀਆਂ ਪੋਥੀਆਂ ਪਈਆਂ, ਕੋਲੇ ਉਹ ਚੀਜ਼ਾਂ ਪਈਆਂ।
ਹੂੰ ਹੂੰ
ਤੇ ਹਾਂ, ਇਹ ਚੀਜ਼ਾਂ ਪਤਾ ਲੱਗੀਆਂ ਭੈਣੇ ਸੀ।
ਜੀ। ਔਰ ਹੁਣ ਪ੍ਰਸ਼ਾਸਨ ਦੇ ਉੱਤੇ ਵੀ ਤੁਸੀਂ ਕਿਹਾ ਹੈਗਾ ਕਿ ਡੀਐਸਪੀ ਸਾਹਿਬ ਨਹੀਂ ਸੁਣ ਰਹੇ ਹੈਗੇ, ਔਰ ਜਿਵੇਂ ਕਿ ਰੇਪ ਨੂੰ ਲੈ ਕੇ ਬੜਾ ਸਖਤ ਕਾਨੂੰਨ ਹੈਗਾ, ਉਸੇ ਵੇਲੇ ਜ਼ੀਰੋ ਐਫ ਆਈ ਆਰ ਹੋ ਜਾਂਦੀ ਹੈਗੀ ਹੈ, ਪਰ ਤੁਹਾਨੂੰ ਇਹ ਕਿਉਂ ਲੱਗ ਰਿਹਾ ਹੈਗਾ ਕਿ ਤੁਹਾਡਾ ਸਾਥ ਨਹੀਂ ਦੇ ਰਿਹਾ ਹੈਗਾ ਪ੍ਰਸ਼ਾਸਨ?
ਲੱਗ ਨਹੀਂ ਰਿਹਾ, ਇਹ ਦਿਸ ਵੀ ਰਿਹਾ ਸਾਰਿਆਂ ਨੂੰ।
ਪਰ ਕਈ ਵਾਰ ਚੀਜ਼ਾਂ ਟਾਈਮ ਵੀ ਤਾਂ ਲੈਂਦੀਆਂ ਹੈਗੀਆਂ, ਹੋ ਸਕਦਾ ਕਈ ਵਾਰ।
ਟਾਈਮ ਲੈਂਦੀਆਂ, ਟਾਈਮ ਲੈ ਲੈਣ ਦੋ, ਪਰ ਉਹ ਟਾਈਮ ਕਿਉਂ ਲੈ ਲੈ ਰਹੀਆਂ ਸਾਨੂੰ ਦੱਸਣ ਦੀ ਕੀ ਲੋੜ ਆ?
ਹੂੰ
ਬਾਬੇ ਤੇ ਜ਼ੀਰੋ ਐਫ ਆਈ ਆਰ ਹੋਈ, ਰਿਮਾਂਡ ਹੋਇਆ, ਬਾਬਾ ਜੇਲ੍ਹ ਚਲਾ ਗਿਆ।
ਹੂੰ ਹੂੰ
ਬਾਬੇ ਦੇ ਬਿਆਨ ਮੁੱਕਰ ਗਈ, ਬਾਬਾ ਕੱਲ੍ਹ ਨੂੰ ਜੇਲ੍ਹ ਚੋਂ ਆ ਜਾਊਗਾ, ਬਾਬੇ ਨੇ ਵਕਾਲਤਨਾਮਾ ਸਾਈਨ ਕਰਤਾ, ਬਾਬਾ ਮੁੱਕਰ ਗਿਆ, ਕੁੜੀ ਮੁੱਕਰ ਗਈ, ਤੁਹਾਡੇ ਤੇ ਪਰਚਾ ਆ ਜਾਊਗਾ। ਸਾਨੂੰ ਪੁਲਿਸ ਸੁਨੇਹੇ ਕਿਉਂ ਦੇਵੇ?
ਹੂੰ
ਪੁਲਿਸ ਤਾਂ ਇਹ ਕਵੇ ਵੀ ਸੱਚੀ ਆ ਕਹਾਣੀ ਤੇ ਹੁਣ ਬਾਬਾ ਨਿਕਲ ਕੇ ਦਿਖਾਵੇ।
ਜੀ। ਸੋ ਪਰ ਕੀ ਉਲਟਾ ਤੁਹਾਡੇ ਤੇ ਪ੍ਰੈਸ਼ਰ ਬਣਾਇਆ ਜਾ ਰਿਹਾ?
ਬਹੁਤ ਪ੍ਰੈਸ਼ਰ, ਦਸ ਲੱਖ ਰੁਪਈਆ ਮੰਗਦਾ ਡੀ ਐਸ ਪੀ ਜਸਜੋਤ ਸਿੰਘ, ਜਿੰਨਾ ਰਾਹੀਂ ਸੁਨੇਹੇ ਭੇਜਿਓ, ਕਾਲ ਰਿਕਾਰਡਿੰਗਾਂ ਨੇ, ਇਨਵੈਸਟੀਗੇਸ਼ਨ ਦਾ ਹਿੱਸਾ ਹੋਇਆ ਤੇ ਅਸੀਂ ਉਹ ਪੇਸ਼ ਕਰ ਦਿਆਂਗੇ, ਬੰਦੇ ਜੋ ਆਉਣ ਜਾਂ ਨਾ ਆਉਣ।
ਹੂੰ ਜੀ
ਸਾਨੂੰ ਆਇਆ ਵਿਦੇਸ਼ੀ ਨੰਬਰਾਂ ਤੋਂ ਕਾਲਾਂ ਆ ਕੇ ਮਾਰਨ ਦੀਆਂ ਧਮਕੀਆਂ ਪਰਿਵਾਰ ਨੂੰ ਤੇ ਮੈਨੂੰ ਦਿੱਤੀਆਂ ਗਈਆਂ।
ਹੂੰ
ਮੈਂ ਉਹਨਾਂ ਨੂੰ ਅਣਗੌਲਿਆ ਨਹੀਂ, ਉਹਨਾਂ ਦੇ ਮੈਸੇਜ ਆਏ ਆ, ਉਹ ਵੀ ਉਵੇਂ ਪਏ ਆ।
ਜੀ।
ਇਸ ਕਰਕੇ ਸਾਨੂੰ ਇਹ ਇਹ ਅਸੀਂ ਇਹ ਨਹੀਂ ਕਹਿੰਦੇ ਵੀ ਅਸੀਂ ਡਰਦਿਆਂ ਨੇ ਇਹ ਆਹ ਕਰਤਾ। ਅਸੀਂ ਦੱਸਿਆ ਵੀ ਅਸੀਂ ਇੱਕ ਸਿੱਖ ਹੋਣ ਦੇ ਨਾਤੇ ਅਸੀਂ ਕਿਸੇ ਪ੍ਰੈਸ਼ਰ ਦੇ ਅਧੀਨ ਰਹਿ ਕੇ ਜਾਣ ਵਾਲੇ ਬੰਦੇ ਨਹੀਂ ਹੈ। ਤੁਸੀਂ ਸਾਡੇ 'ਤੇ ਚੜ੍ਹਾਈ ਨਾ ਕਰਿਓ ਨਜਾਇਜ਼।
ਹੂੰ
ਇਹ ਅਸੀਂ ਪੁਲਿਸ ਨੂੰ ਅਤੇ ਗੌਰਮੈਂਟ ਨੂੰ ਸੁਨੇਹਾ ਦੇਣ ਲਈ conference ਕੀਤੀ ਆ।
ਜੀ।
ਸੱਚੇ ਸੁੱਚੇ ਸਿੰਪਲ ਜਿਹੇ ਬੰਦੇ ਆ, ਰੋਟੀ ਅਤੇ ਪਾਣੀ ਨਾਲ ਗੁਜ਼ਾਰਾ ਕਰਨ ਵਾਲੀ ਕੌਮ ਦੇ ਬੰਦੇ ਹਾਂ ਅਸੀਂ।
ਹੂੰ
ਸਾਡੇ ਉੱਤੇ ਤੁਸੀਂ ਸੋਨੇ ਦਾ ਅਤੇ ਪੈਸੇ ਦਾ ਇਲਜ਼ਾਮ ਲਾ ਕੇ ਸਾਨੂੰ ਚੋਰ ਨਾ ਸਮਝੋ।
ਹੂੰ
ਇਹ ਗੱਲਾਂ ਬਾਤਾਂ ਇਹ ਆ ਵੀ ਜੇ ਡੀਐਸਪੀ ਜਸਜੋਤ ਸਿੰਘ ਤੇ ਪੰਜਾਬ ਪੁਲਿਸ ਜਾਂ ਗੌਰਮੈਂਟ ਨੇ ਐਕਸ਼ਨ ਨਾ ਲਿਆ, ਕਿਸੇ ਟਾਈਮ ਉਹ ਪੰਜਾਬ 'ਚ ਅੱਗ ਲਵਾ ਦੂਗਾ ਉਹ।
ਜੀ ਬਾਈ, ਇੱਕੋ ਗੱਲ ਮੈਂ ਜਾਣਨਾ ਚਾਹੂੰਗੀ, ਜਿਵੇਂ ਤੁਸੀਂ ਇਮੋਸ਼ਨਸ 'ਚ ਕਹਿੰਦੇ ਆ ਵੀ ਹਾਂ ਪੰਜਾਬ ਆ, ਇੱਥੇ ਪੱਤ ਰੁਲਦੀ ਆ, ਅਸੀਂ ਦੇਖ ਨਹੀਂ ਸਕਦੇ, ਪਰ ਅੱਜ ਅਸੀਂ ਸਾਰੇ ਕਾਨੂੰਨ ਦੇ ਬੱਧੇ ਹੋਏ ਆ। ਕੀ ਜਿਵੇਂ ਤੁਸੀਂ ਕਿਹਾ ਨੌ ਕੁੜੀਆਂ ਤੁਹਾਡੇ ਕੋਲ ਆਈਆਂ, ਹੋਰ ਵੀ ਆਉਣਗੀਆਂ ਜੇ ਇਹੋ ਜਿਹੇ ਸਾਧ ਜਿਹੜੇ ਹੈਗੇ ਨੇ ਪੰਜਾਬ 'ਚ ਐਗਜ਼ਿਸਟ ਕਰਦੇ ਤੇ ਇਹਨਾਂ ਦਾ ਅੱਤਿਆਚਾਰ ਬਹੁਤ ਲੋਕਾਂ ਨੇ ਸਿਹਾ ਹੋਏਗਾ। ਕੀ ਤੁਹਾਡੇ ਕੋਲ ਕੋਈ ਲੀਗਲ ਟੀਮ ਹੈਗੀ ਹੈ ਕਿ ਤੁਸੀਂ ਇਹਨਾਂ ਕੇਸਾਂ ਦੇ ਨਾਲ ਉਸ ਜੇਕਰ ਉਹ ਬਲਾਤਕਾਰੀ ਹੈ ਤੇ ਉਹਨੂੰ ਅੰਜਾਮ ਤੱਕ ਪਹੁੰਚਾ ਸਕੋ, ਜਾਂ ਅਗਲੀ ਕੀ ਕਾਨੂੰਨੀ ਸਹਾਇਤਾ ਦੇ ਲਈ ਤੁਸੀਂ ਤਿਆਰ ਹੈਗੇ ਹੋ?
ਅਸੀਂ ਸਾਰੇ ਕੇਸ ਪੁਲਿਸ ਕੋਲ ਹੀ ਲਿਜਾਂਦੇ ਹੁੰਦੇ ਹਾਂ।
ਹੂੰ
ਇਹ ਕੇਸ ਦੇ ਵਿੱਚ ਪੁਲਿਸ ਨੇ ਐਫ ਆਈ ਆਰ ਕੀਤੀ, ਅਸੀਂ ਭੇਜਿਆ ਤਾਂ ਐਫ ਆਈ ਆਰ ਹੋਈ ਆ।
ਹੂੰ
ਕੁੜੀ ਅਸੀਂ ਲੈ ਕੇ ਗਏ ਤਾਂ ਐਫ ਆਈ ਆਰ ਹੋਈ ਆ, ਕੁੜੀ ਦੇ ਬਿਆਨ ਦਵਾਏ ਤਾਂ ਐਫ ਆਈ ਆਰ ਹੋਈ ਆ।
ਜੀ ਹੂੰ
ਪੁਲਿਸ ਜਾਂ ਤਾਂ ਇਹ ਕਵੇ ਵੀ Amritpal Singh Mehron ਬਾਬੇ ਨੂੰ ਕੁੱਟ ਕੇ ਚਲਾ ਗਿਆ ਤੇ ਸਾਡੇ ਕਹੇ ਤੇ ਨਹੀਂ ਆਇਆ ਤੇ ਅਸੀਂ ਥਾਣੇ ਗਏ ਆ। ਐਸ ਐਸ ਪੀ ਦਫ਼ਤਰ ਦੇ ਵਿੱਚ ਮੈਂ ਖੁਦ ਗਿਆ।
ਨਹੀਂ, ਹੁਣ ਤੁਸੀਂ ਅਗਲੀ ਕਾਨੂੰਨੀ ਲੜਾਈ ਲੜਨ ਲਈ ਤਿਆਰ ਹੋ ਜਿਹੜੀਆਂ ਅੱਠ ਨੌ ਕੁੜੀਆਂ ਤੁਹਾਡੇ ਕੋਲ ਆਈਆਂ ਜਾਂ ਹੋਰ ਵੀ ਆਉਣਗੀਆਂ?
ਅਸੀਂ ਦੇਸ਼ 'ਚ ਰਹਿੰਦੇ ਕਰਕੇ ਅਸੀਂ ਉਹ ਦੇਸ਼ ਦੇ ਜਿਹੜੇ ਕਾਨੂੰਨ ਦੇ ਸੇ- ਠੇਕੇਦਾਰ ਨੇ, ਉਹਨਾਂ ਨੂੰ ਦੱਸਿਆ ਵੀ ਤੁਹਾਡੇ ਹੁੰਦਿਆਂ ਆਹ ਕੁਛ ਹੋ ਰਿਹਾ, ਜੇ ਤੁਸੀਂ ਕੁਛ ਕਰ ਲਓਗੇ ਤਾਂ ਉਹਦੇ ਨਾਲ ਸੈਟੀਸਫਾਈ ਹੁੰਦੇ ਤਾਂ ਠੀਕ ਆ, ਤੇ ਨਹੀਂ ਸਿੱਖ ਹੋਣ ਦੇ ਨਾਤੇ ਐਕਸ਼ਨ ਲਵਾਂਗੇ ਕੋਈ ਨਾ ਕੋਈ।
ਹੂੰ ਹੂੰ ਜੀ, ਇੱਕ ਆਖਰੀ ਗੱਲ, ਇਹ ਬਾਬੇ ਜਿਹੜੇ ਨੇ ਆਪਣੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਦੇ ਹੈਗੇ ਆ, ਇੱਕ ਹਿਸਾਬ ਦੇ ਨਾਲ ਸਿੱਖੀ ਨਾਲ ਜੋੜਨ ਦੀ ਗੱਲ ਕਰਦੇ ਆ, ਪਰ ਜਿਸ ਤਰ੍ਹਾਂ ਦੀਆਂ ਇਹਨਾਂ ਦੀ ਨੀਚ ਹਰਕਤਾਂ ਸਾਹਮਣੇ ਆਉਂਦੀਆਂ, ਤੁਹਾਡੇ ਇੱਕ ਗੁਰਸਿੱਖ ਹੋਣ ਨਾਤੇ, ਇੱਕ ਅਲੰਬਰਦਾਰ ਹੋਣ ਨਾਤੇ ਤੁਹਾਡੇ ਮਨ ਦੇ ਉੱਤੇ ਕੀ ਬੀਤਦੀ ਹੈਗੀ ਹੈ ਕਿ ਕਿਉਂ ਅਸੀਂ ਇਹਨਾਂ ਤੋਂ ਛੁਟਕਾਰਾ ਨਹੀਂ ਪਾ ਪਾ ਰਹੇ, ਜਦ ਕਿ ਇੰਨੇ ਸਾਰੇ ਬਾਬੇ ਜਿਹੜੇ ਹੈਗੇ ਨੇ ਹੁਣ ਤੱਕ ਲੋਕ ਪਰਦਾ ਫਾਸ਼ ਹੋਏ ਹੈਗੇ ਆ, ਉਹਨਾਂ ਦੇ ਅਨਿਆਂ ਲੋਕਾਂ ਦੇ ਸਾਹਮਣੇ ਆਏ ਹੈਗੇ ਆ?
ਦੇਖੋ, ਜਿਹੜਾ ਸਾਡਾ ਪਰਿਵਾਰ ਆ ਨਾ ਕੋਈ, ਆਪਾਂ ਇੱਕ ਪਰਿਵਾਰ ਦੇ ਮੈਂਬਰ ਆ, ਮੰਨ ਲਓ ਆਪਾਂ ਭੈਣ ਭਰਾ ਵਾਂ, ਆਪਣਾ ਮਾਂ ਪਿਓ ਆ।
ਹੂੰ
ਜੇ ਆਪਾਂ ਨੂੰ ਲੱਖ ਰੁਪਈਏ ਦੀ ਲੋੜ ਪੈ ਗਈ ਤੇ ਆਪਣੇ ਪਿਓ ਦੇ ਮੂੰਹ ਨੂੰ ਮਿਲਣਗੇ, ਆਪਣੇ ਮੂੰਹ ਨੂੰ ਨਹੀਂ ਮਿਲਣੇ।
ਹੂੰ ਬਿਲਕੁਲ। ਹੂੰ
ਜੇ ਇਨਸਾਫ ਦੀ ਗੱਲ ਮਿਲੂਗੀ ਤੇ ਉਹ ਸਾਡੇ ਜਥੇਦਾਰਾਂ ਦੇ ਮੂੰਹ ਨੂੰ ਹੋਊਗੀ, ਸਾਡੇ ਮੂੰਹ ਨੂੰ ਨਹੀਂ ਹੋਣੀ।
ਹੂੰ
ਜੇ ਸਾਡੇ ਮੂੰਹ ਨੂੰ ਹੋਣੀ ਹੈ ਤੇ ਫਿਰ ਆਪਾਂ ਨੂੰ ਹਥਿਆਰਬੰਦ ਹੋਣਾ ਹੀ ਪੈਣਾ।
ਹੂੰ
ਤੁਸੀਂ ਕਹਿੰਦੇ ਆ ਵੀ ਕਿਵੇਂ ਫੈਸਲੇ ਹੋਣਗੇ, ਉਹ ਹੁਣ ਇੱਕ ਬੀਬੀ ਖੜ੍ਹੀ ਆ ਸਾਹਮਣੇ, ਆਪਾਂ ਉਹਨੂੰ ਨਾ ਦਿਖਾਵਾਂਗੇ ਨਾ ਉਹਦਾ ਨਾਂ ਲਵਾਂਗੇ, ਨਾਲ ਇੱਕ ਚਿੱਟੀ ਦਾੜ੍ਹੀ ਵਾਲਾ ਬਜ਼ੁਰਗ ਖੜ੍ਹਾ, ਰਿਸ਼ਤਾ ਪਤਾ ਨਹੀਂ ਕੀ ਆ, ਤੇ ਉਹ ਸਾਡੇ ਕੋਲੇ ਇਸੇ ਕਰਕੇ ਆਈ ਆ ਵੀ ਉਹਦਾ ਇੱਕ ਸਾਧ ਨੇ ਰੇਪ ਕੀਤਾ, ਤੁਹਾਨੂੰ ਪਤਾ ਹੀ ਆ।
ਹੂੰ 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 ਹੂੰ
ਇਹੀ ਕਹਿ ਰਹੇ ਆ ਮੈਨੂੰ ਵੀ ਬਾਬਾ ਜੀ ਸਾਡਾ ਰੇਪ ਹੋਇਆ, ਤੇ ਹੁਣ ਉਹ ਦਰ ਦਰ ਦੀਆਂ ਠੋਕਰਾਂ ਖਾਂਦੇ ਤੁਰੇ ਫਿਰਦੇ।
ਹੂੰ
ਤੇ ਜੇ ਪ੍ਰਸ਼ਾਸਨ ਨੇ ਉਹਨਾਂ ਦੀ ਸੁਣਵਾਈ ਕੀਤੀ ਹੁੰਦੀ ਤੇ ਸਾਧ ਤਾਂ ਆਪ ਵਧੀਆ ਸੁਣਵਾਈ ਹੋਵੇ।
ਨਹੀਂ, ਅਸੀਂ ਆਪਣੇ ਧਾਰਮਿਕ ਢਾਂਚੇ 'ਚ ਕਿਉਂ ਨਹੀਂ ਸੁਧਾਰ ਕਰ ਪਾ ਰਹੇ ਹੈਗੇ? ਸਾਨੂੰ ਤਾਂ ਗੁਰੂ ਸਾਹਿਬ ਨੇ ਸ਼ਬਦ ਗੁਰੂ ਨਾਲ ਜੋੜਿਆ, ਫਿਰ ਅਸੀਂ ਡੇਰਾਧਾਰੀਆਂ ਦੇ ਜਾ ਕੇ ਗੋਡੇ ਕੁੱਟਦੇ ਹਾਂ।
ਨਹੀਂ ਨਹੀਂ ਨਹੀਂ, ਜਿਹੜੇ ਡੇਰੇ ਧਾਰਗੇ ਦੇ ਜਾਂ ਡੇਰਾਵਾਦ ਵਾਲੇ ਸਾਧ ਆ ਨਾ, ਉਹ ਸਾਡੇ ਮਤਲਬ ਸਮਝ ਲਓ ਸਾਡੇ ਸ਼ਰੀਕੇ ਆ। ਅਸਲ ਦੇ ਵਿੱਚ ਸਾਡੇ ਪਿਓ ਸਾਡੇ ਜਥੇਬੰਦੀਆਂ ਦੇ ਮੁਖੀ ਆ ਤੇ ਅਕਾਲ ਤਖਤ ਸਾਹਿਬ ਦਾ ਜਥੇਦਾਰ ਸਾਡਾ ਪਿਓ ਆ।
ਹੂੰ
ਜਦੋਂ ਸਾਡਾ ਪਿਓ ਹੀ ਮਰ ਗਿਆ ਜਦੋਂ ਸਾਬਤ ਕਰ ਹੀ ਨਹੀਂ ਰਿਹਾ ਵੀ ਮੈਂ ਤੁਹਾਡਾ ਪਿਓ ਜਿਉਂਦਾ ਜਾਗਦਾ, ਤੇ ਫਿਰ ਫਿਰ ਆਪਾਂ ਕੀ ਕਰਦੇ ਹੁੰਦੇ, ਬੱਚੇ ਕਹਿੰਦੇ ਨਹੀਂ ਹੁੰਦੇ ਚਾਚਾ ਤਾਇਆ ਸਾਡੀ ਗੱਲਬਾਤ ਸੁਣ ਲੈ, ਤੇ ਚਾਚੇ ਤਾਏ ਤਾਂ ਫਿਰ ਭੈਣੇ ਜ਼ਮੀਨਾਂ ਨੱਪ ਲੈਂਦੇ ਹੁੰਦੇ ਆ।
ਹੂੰ ਜੀ।
ਇੱਦਾਂ ਹੀ ਸਾਡੇ ਨਾਲ ਹੋ ਰਿਹਾ ਵਾ।
ਤਖਤ ਸਾਹਿਬ ਦੀ ਕਾਰਵਾਈ ਤੋਂ ਵੀ ਨਾ ਖੁਸ਼ ਹੈਗੇ ਹੋ ਕਿ ਉਹਨਾਂ ਨੇ ਸਟੈਂਡ ਨਹੀਂ ਲਿਆ?
ਕਾਰਵਾਈ ਹੀ ਨਹੀਂ ਹੋਈਗੀ ਹਜੇ, ਖੁਸ਼ ਨਾ ਖੁਸ਼ ਦਾ ਤਾਂ ਸਵਾਲ ਹੀ ਨਹੀਂ ਹੈਗਾ।
ਪਰ ਹੋ ਸਕਦਾ ਉਹਨਾਂ ਨੂੰ ਹੁੰਦਾ ਕਿ ਮੁੱਦਾ ਸੋਸ਼ਲ ਮੀਡੀਆ ਤੇ ਲੈ ਕੇ ਜਾਣ ਤੋਂ ਪਹਿਲਾਂ ਅਕਾਲ ਤਖਤ ਲਿਆਂਦਾ ਜਾਵੇ, ਕਿਉਂਕਿ ਸਾਨੂੰ ਗੁਰੂ ਨੇ ਤੇ ਇਹ ਵੀ ਕਿਹਾ ਨਾ ਕਿ ਆਪਣੇ ਮਸਲੇ ਪਹਿਲਾਂ ਅਕਾਲ ਤਖਤ ਸਾਹਿਬ ਲੈ ਕੇ ਆਓ ਜੇ ਤੁਸੀਂ ਮੇਰੇ ਸਿੱਖ ਹੋ।
ਮਸਲੇ ਅਕਾਲ ਤਖਤ ਸਾਹਿਬ ਤੇ ਜਾਣ ਵਾਲੇ ਹੁੰਦੇ ਆ ਵੀ ਜਿਹੜੀ ਮਾੜੀ ਮੋਟੀ ਕਮੇਟੀਆਂ ਦੀ ਗੁਰੂ ਘਰਾਂ ਦੀ ਲੜਾਈ ਹੁੰਦੀ ਉਹ ਲੈ ਕੇ ਆਓ। ਜੇ ਇੱਕ ਕੁੜੀ ਦੀ, ਇੱਕ ਲੜਕੀ ਦੀ ਨਹੀਂ, ਅਨੇਕਾਂ ਲੜਕੀ ਦੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਇੱਕ ਡੇਰੇ ਦੇ ਮੁਖੀ ਵੱਲੋਂ ਪੱਤ ਲੁੱਟੀ ਗਈ ਹੋਵੇ ਤੇ ਅਕਾਲ ਤਖਤ ਸਾਹਿਬ ਦਾ ਜਥੇਦਾਰ ਉਡੀਕ ਕੇ ਵੀ ਉਹ ਆਊਗੀ ਤੇ ਮੈਂ ਉਹਦੀ ਸੁਣਵਾਈ ਕਰੂੰਗਾ, ਫਿਰ ਉਹ ਸਾਡਾ ਜਥੇਦਾਰ ਨਹੀਂ ਹੋ ਸਕਦਾ, ਉਹ ਫਿਰ ਗੌਰਮੈਂਟ ਦਾ।
ਜੀ। ਸੋ ਤੁਹਾਨੂੰ ਕਿਸੇ ਪ੍ਰਕਾਰ ਦਾ ਖਤਰਾ, ਧਮਕੀਆਂ ਨੇ?
ਖਾਲਸਾ ਖੁਦ ਖੁਦਾ ਭੈਣੇ, ਮਾਰਨ ਤੱਕ ਤਾਂ ਉਹ ਆਏ ਵੇ ਆ। ਉਹਨਾਂ ਨੇ ਤਾਂ ਇਹ ਵੀ ਕਿਹਾ ਵੀ ਜੇ ਇਹਨੂੰ ਚੱਕੋਗੇ ਤਾਂ ਇਹਦਾ ਮੂੰਹ ਮਾਂਹ ਸਾੜ ਦਿਓ ਵੀ ਇਹਦੀ ਲਾਸ਼ ਦਾ ਪਤਾ ਨਾ ਲੱਗੇ। ਸਾਨੂੰ ਉਹ ਚੀਜ਼ਾਂ ਦਾ ਡਰ ਨਹੀਂ ਹੈਗਾ। ਅਸੀਂ ਤਾਂ ਇਹ ਆ ਵੀ ਜਿੰਨਾ ਚਿਰ ਸਾਹ ਚੱਲਦੇ ਆ ਵੀ ਕਿਸੇ ਦੀ ਇੱਜ਼ਤ ਬਚ ਜੇ, ਕਿਸੇ ਧੀ ਦਾ ਘਰ ਵਸ ਜੇ ਤੇ ਗੁਰੂ ਮਰਿਆਦਾ ਜਿਹੜੀ ਹੈਗੀ ਕਾਇਮ ਰਵੇ, ਸਾਡਾ ਤਾਂ ਇਹ ਨਿਸ਼ਾਨਾ ਵਾ। ਨਾ ਤਾਂ ਅਸੀਂ ਮੌਤ ਤੋਂ ਪਹਿਲੋਂ ਡਰੇ ਆ, ਇਹ ਤਾਂ ਇਸ ਬਾਣੇ ਨੇ ਤਾਂ ਚਮਕੌਰ ਦੀ ਗੜ੍ਹੀ ਵੀ ਵੇਖੀ, ਸਰਹੰਦ ਦੀਆਂ ਨੀਹਾਂ ਵੀ ਵੇਖੀਆਂ ਤੇ ਅੱਜ ਜਗਰਾਵਾਂ ਦੀਆਂ ਸੜਕਾਂ ਤੇ ਤੁਰੇ ਫਿਰਦੇ ਆ, ਸਾਨੂੰ ਪਰਵਾਹ ਕੋਈ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜੀ। ਸੋ ਇਹ ਸਨ ਸਾਡੇ ਨਾਲ Amritpal Singh Mehron, ਔਰ ਜਿਸ ਤਰ੍ਹਾਂ ਦੇ ਨਾਲ Charanghat ਵਾਲੇ ਬਾਬੇ Balwinder Singh ਦੇ ਉੱਤੇ ਕਾਫੀ ਸਾਰੇ ਦੋਸ਼ ਲੱਗੇ ਹੈਗੇ। ਇੱਕ ਵੀਡੀਓ ਵਾਇਰਲ ਹੋਇਆ ਸੀਗਾ ਲੜਕੀ ਦੇ ਵੱਲੋਂ ਕਿ ਵਿਆਹ ਦਾ ਝਾਂਸਾ ਦੇ ਕੇ ਬਾਬੇ ਨੇ ਉਸ ਦੇ ਨਾਲ ਬਲਾਤਕਾਰ ਕੀਤਾ ਸੀ, ਔਰ ਹੁਣ ਇਹਨਾਂ ਦਾ ਦਾਅਵਾ ਹੈਗਾ ਕਿ ਉਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਅੱਠ ਤੋਂ ਨੌ ਕੁੜੀਆਂ ਹੋਰ ਨੇ ਜਿਨ੍ਹਾਂ ਨੇ ਇਹਨਾਂ ਤੱਕ ਪਹੁੰਚ ਕੀਤੀ ਹੈਗੀ ਹੈ, ਪਰ ਪ੍ਰਸ਼ਾਸਨ ਜਿਹੜਾ ਹੈ ਉਹ ਲਗਾਤਾਰ ਬਾਬੇ ਦਾ ਸਾਥ ਦੇ ਰਿਹਾ ਹੈਗਾ। ਸੋ ਇਸ ਤਰ੍ਹਾਂ ਦੇ ਇਹਨਾਂ ਨੇ ਇਲਜ਼ਾਮ ਲਗਾਏ ਨੇ, ਇਹਨਾਂ ਦੇ ਉੱਤੇ ਪ੍ਰੈਸ਼ਰ ਵੀ ਬਣਾਇਆ ਜਾ ਰਿਹਾ ਹੈਗਾ ਕਿ ਕਿਤੇ ਨਾ ਕਿਤੇ ਇਹ ਆਪਣੀ ਜਿਹੜੀ ਗੱਲ ਆ ਉਹ ਨਾ ਰੱਖਣ, ਉਹਨਾਂ ਕੁੜੀਆਂ ਨੂੰ ਸਾਹਮਣੇ ਲੈ ਕੇ ਨਾ ਆਉਣ। ਸੋ ਇਸ ਨੂੰ ਲੈ ਕੇ ਇਹਨਾਂ ਨੇ Press conference ਕੀਤੀ ਸੀਗੀ। ਸੋ ਲਗਾਤਾਰ ਅਸੀਂ ਕੋਸ਼ਿਸ਼ ਕਰਦੇ ਹੈਗੇ ਆ ਇਹੋ ਜਿਹੇ ਮਸਲੇ ਜੋ ਪੰਜਾਬ ਦੇ ਨਾਲ ਜੁੜੇ ਹੋਏ ਨੇ ਉਹ ਤੁਹਾਡੇ ਤੱਕ ਲੈ ਕੇ ਆਉਂਦੇ ਰਹੀਏ। ਸਿਲਸਿਲਾ ਜਾਰੀ ਰਹੇਗਾ। ਫਿਲਹਾਲ ਮੈਨੂੰ ਅਰਪਨ ਕੌਰ ਨੂੰ ਦਿਓ ਆਗਿਆ। ਧੰਨਵਾਦ।